ਕਾਰੇ। ਉਡੋ ਨਾ ਕਾਗਾ ਕਾਰੇ, ਬੇਗ ਮਿਲੀਜੇ ਆਪਣੇ ਰਾਮ ਪਿਆਰੇ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ। ਵੀਰੇ ਨੂੰ ਆਖ ਸੁਣਾਵੀਂ, ਭੈਣ ਨੂੰ ਦਰਸ ਦਿਖਾਵੀਂ। ਵੀਰੇ ਨੂੰ ਆਖ ਸੁਣਾਵੀਂ, ਭੈਣ ਨੂੰ ਦਰਸ ਦਿਖਾਵੀਂ। ਨਾਨਕ ਦੇ ਦੇਸ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉਡੋ ਨਾ ਕਾਗਾ ਕਾਰੇ, ਬੇਗ ਮਿਲੀਜੇ ਆਪਣੇ ਰਾਮ ਪਿਆਰੇ। ਤਿਚਰ ਵਸੈ ਸੋਹਿਲੜੀ, ਜਿਚਰ ਸਾਥੀ ਨਾਲ। ਜਾਂ ਸਾਥੀ ਉਠੀ ਚੱਲਿਆ, ਤਾਂ ਤਨਖਾਹ ਕੁਰਾਲ। ਮਨ ਬੈਰਾਗ ਭਇਆ, ਦਰਸ਼ਨ ਦੇਖਣੇ ਕਾ ਚਾਉ। ਧੰਨ ਸੋ ਤੇਰਾ ਥਾਨ, ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਓ, ਭਾਵੈ ਅੰਨ ਨਾ ਪਾਣੀ, ਭਾਵੈ ਅੰਨ ਨਾ ਪਾਣੀ। ਆਵੋ ਸੱਜਣਾ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਘਰ ਆਪਨੜੈ ਖੜੀ ਤੱਕਾਂ, ਮੈਂ ਮਨ ਚਾਉ ਘਨੇਰਾ ਰਾਮ। ਮੋਹਨ ਘਰ ਆਵੋ ਕਰੋ ਜੋ ਦਰਿਆ, ਮਾਨ ਕਰੋ ਅਭਿਮਾਨੈ ਬੋਲੋ, ਭੂਲ ਚੂਕ ਤੇਰੀ ਪ੍ਰੈਚਰੀਆ। ਨਿਕਟ ਸੁਨੋ ਅਰ ਪੇਖੋ ਨਾਹੀ, ਭਰਮ ਭਰਮ ਦੁਖ ਭਰੀਆ। ਹੋਏ ਕਿਰਪਾਲ ਗੁਰ ਲਾਏ ਪਾਰ ਦੋ, ਮਿਲੋ ਲਾਲ ਮਨ ਹਰੀਆ। ਏਕ ਨਿਮਖ ਜੇ ਵਿਸਰੈ ਸੁਆਮੀ, ਜਾਣੋ ਕੋਟ ਦਿਨਸ ਲਖ ਬਰੀਆ। ਸਾਧ ਸੰਗਤ ਕੀ ਭੀਰ ਜੋ ਪਾਈ, ਤੋ ਨਾਨਕ ਹਰ ਸੰਗ ਮਿਰੀਆ। ਆਵੋ ਸੱਜਣਾ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਘਰ ਆਪਨੜੈ ਖੜੀ ਤੱਕਾਂ। ਘਰ ਆਪਨੜੈ ਖੜੀ ਤੱਕਾਂ, ਮੈਂ ਮਨ ਚਾਉ ਘਨੇਰਾ ਰਾਮ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ।
ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ।
ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ।
ਨਾਨਕ ਦੇ ਦੇਸ,
ਵੀਰੇ ਨਾਨਕ ਦੇ ਦੇਸ ਵੀਰੇ, ਨਾਨਕ ਦੇ ਦੇਸ। ਵੀਰੇ ਨਾਨਕ ਦੇ ਦੇਸ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ
ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ।
ਉਡੋ ਨਾ ਕਾਗਾ ਕਾਰੇ, ਬੇਗ ਮਿਲੀਜੇ ਆਪਣੇ RAM ਪਿਆਰੇ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਾਈ। ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹਉ ਘੋਲੀ ਜੀਓ ਘੋਲ ਕੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਤੇਰਾ ਮੁਖ ਸੁਹਾਵਾ ਜੀਓ, ਸਹਿਜ ਧੁਨ ਬਾਣੀ। ਚਿਰ ਹੋਆ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਘੋਲੀ ਹਉ ਘੋਲ ਕੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਓ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ। ਮਨ ਨਾ ਰਹੈ ਕੈਸੇ ਮਿਲੋ ਪਿਆਰੇ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਹੁਣ ਕਦ ਮਿਲੀਏ ਪ੍ਰਿਅ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਘੋਲੀ ਜੀਓ ਘੋਲ ਕੁਮਾਈ, ਤਿਸ ਸੱਚੇ ਗੁਰ ਦਰਬਾਰੇ ਜੀਓ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ।
ਜਾਵੀਂ ਵੇ ਵੀਰੇ, ਨਾਨਕ ਦੇ ਦੇਸ।
ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ।
ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ।
ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ।
ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ।
ਵੀਰੇ ਨੂੰ ਆਖ ਸੁਣਾਵੀਂ, ਭੈਣ ਨੂੰ ਦਰਸ ਦਿਖਾਵੀਂ। ਵੀਰੇ ਨੂੰ ਆਖ ਸੁਣਾਵੀਂ, ਭੈਣ ਨੂੰ ਦਰਸ ਦਿਖਾਵੀਂ। ਲੈ ਜਾ ਮੇਰਾ ਸੰਦੇਸ, ਲੈ ਜਾ ਮੇਰਾ ਸੰਦੇਸ। ਲੈ ਜਾ ਮੇਰਾ ਸੰਦੇਸ, ਲੈ ਜਾ ਮੇਰਾ ਸੰਦੇਸ। ਨਾਨਕ ਦੇ ਦੇਸ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉਡੋ ਨਾ ਕਾਗਾ ਕਾਰੇ, ਬੇਗ ਮਿਲੀਜੈ ਆਪਣੇ ਰਾਮ ਪਿਆਰੇ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਕੂੰਡੇ ਕਾਗ। ਅਜੈ ਸੋ ਰੱਬ ਨਾ ਬਾਹੁੜਿਓ, ਦੇਖ ਬੰਦੇ ਕੇ ਭਾਗ। ਕਾਗਾ ਕਰੰਗ ਟੰਡੋਲਿਆ, ਸਗਲਾ ਖਾਇਆ ਮਾਸ। ਇਹ ਦੋਇ ਨੈਣਾ ਮਤ ਛੂਓ, ਪਿਰ ਦੇਖਨ ਕੀ ਆਸ। ਕਾਗਾ ਚੂੰਡ ਨਾ ਪਿੰਜਰਾ, ਵਸੈ ਤਾਂ ਉਡਰ ਜਾਹੇ। ਜਿਤ ਪਿੰਜਰੇ ਮੇਰਾ ਸਹੁ ਵਸੈ, ਮਾਸ ਨਾ ਤਿਦੂ ਖਾਏ। ਪ੍ਰੀਤਮ ਤੁਮਰੇ ਦਰਸ ਕੀ, ਮੁਝੇ ਨੈਣਨ ਬਹੁਤ ਪਿਆਸ। ਕਰ ਕਿਰਪਾ ਮੋਹਿ ਦਰਸ ਦੇਹੋ, ਇਕ ਨਾਨਕ ਕੀ ਅਰਦਾਸ।
ਇਕ ਪਲ ਦਿਨਸ ਮੋਕੋ ਕਬਹੂ ਨਾ ਵਿਆਵੈ, ਦਰਸ਼ਨ ਕੀ ਮਨ ਆਸ ਘਣੇਰੀ, ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਚਾਰ ਪਹਿਰ ਚਹੁ ਜੁਗੈ ਸਮਾਨੇ, ਰੈਣ ਭਈ ਤਬ ਅੰਤ ਨਾ ਜਾਣੈ। ਪੰਚ ਦੂਤ ਮਿਲ ਫਿਰਉ ਵਿਛੋੜੀ, ਭ੍ਰਮ ਭ੍ਰਮ ਰੋਵੈ ਹਾਥ ਪਛੋੜੀ। ਇੱਕ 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 ਪਲ ਬਿਨ ਦਰਸ ਤੁਹਾਡੇ, ਸੋ ਸੋ ਸਾਲ ਵਿਹਾਵੇ। ਦੁਖੀਆ ਦਰਦਵੰਦ ਦਰ ਤੇਰੇ, ਦੁਖੀਆ ਦਰਦਵੰਦ ਦਰ ਤੇਰੇ, ਜਾਣ ਜਿਗਰ ਨੂੰ ਖਾਵੇ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ। ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ। ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ।
ਉਡੋ ਨਾ ਕਾਗਾ ਕਾਰੇ, ਵੇਗ ਮਿਲੀਜੈ ਆਪਣੇ RAM ਪਿਆਰੇ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਉ। ਜਿਨੀ ਮੇਰਾ ਪਿਆਰਾ ਰਾਵਿਆ, ਤਿਨ ਪੀਛੈ ਲਾਗ ਫਿਰਾਉ। ਕਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਣੇ ਕਾ ਚਾਉ, ਮੈਂ ਪ੍ਰਭ ਮਿਲਣੇ ਕਾ ਚਾਉ। ਕਹਿਣ ਬਤਾਏ ਕਹਿਣ ਸਮਝਾਏ, ਕੌਣ ਸੇ ਦੇਸ ਸਿਧਾਰ ਗਏ। ਉਨਕਾ ਰਸਤਾ ਤੱਕਦੇ ਤੱਕਦੇ, ਉਨਕਾ ਰਸਤਾ ਤੱਕਦੇ ਤੱਕਦੇ ਨੈਣ ਹਮਾਰੇ ਹਾਰ ਗਏ। ਹਮਸੇ ਪੂਛੋ ਸਹਿਲ ਵਾਲੇ, ਕਿਆ ਬੀਤੀ ਦੁਖਵਾਰੋਂ ਪਰ। ਖੇਵਣ ਹਾਰੇ ਬੀਚ ਭਵਰ ਦੇ, ਛੋੜ ਕੇ ਜਬ ਉਸ ਪਾਰ ਗਏ। ਤੱਕਦੀ ਰਾਹ ਮੈਂ ਤਾਂ ਚੜ ਕੋਠਿਆਂ ਤੇ, ਦੇਖ ਥਕੀਆਂ ਅੱਖੀਆਂ ਨੀਰ ਆਵੇ। ਆਸੂ ਆਸੂ ਕਰਤਾਰ ਕਰਤਾਰ ਗਾਉਂਦਾ, ਭੈਣ ਨਾਨਕੀ ਦਾ ਕਦੋਂ ਵੀਰ ਆਵੇ, ਭੈਣ ਨਾਨਕੀ ਦਾ ਕਦੋਂ ਵੀਰ ਆਵੇ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ।
ਨਾਨਕ ਦੇ ਦੇਸ ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ।
ਨੀ ਨਾਨਕ ਦੇ ਦੇਸ ਵੀਰੇ, ਨਾਨਕ ਦੇ ਦੇਸ। ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ, ਨਾਨਕ ਦੇ ਦੇਸ।
ਉਡੋ ਨਾ ਕਾਗਾ ਕਾਰੇ, ਬੇਗ ਮਿਲੀਜੈ ਆਪਣੇ RAM ਪਿਆਰੇ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵਿਚਾਰੀ, ਦਰਸ਼ਨ ਹਰ ਦੇਖਣ ਕੈ ਤਾਈ। ਕਿਰਪਾ ਕਰੈ ਤਾਂ ਸਤਿਗੁਰ ਮੇਲੇ, ਹਰ ਹਰ ਨਾਮ ਧਿਆਈ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਉ। ਹਉ ਖੜੀ ਨਿਹਾਲੀ ਪੰਧ, ਮਤ ਮੂੰ ਸੱਜਣ ਆਵੇ। ਕੋਈ ਆਣ ਮਿਲਾਵੇ ਅੱਜ, ਮੈਂ ਪਿਰ ਮੇਲ ਮਿਲਾਵੇ, ਮੈਂ ਪਿਰ ਮੇਲ ਮਿਲਾਵੇ। ਅਤ ਪ੍ਰੀਤਮ ਮਨ ਮੋਹਣਾ ਘਟ ਸੋਹਣਾ, ਪ੍ਰਾਣ ਆਧਾਰਾ RAM। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ RAM, ਅਪਰ ਅਪਾਰਾ RAM। ਨਿਉ ਮਹਿੰਜਾ ਤਉ ਨਾਲ ਬਿਆਨੇ ਕੁੜਾਵੇ ਡੇਖ, ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨਾ ਡੇਖ, ਜਿਚਰ ਪਿਰੀ ਨਾ ਡੇਖ। ਗੋਪਾਲ ਦਿਆਲ ਗੋਬਿੰਦ ਲਾਲਨ ਮਿਲੋ ਕੰਤ ਨਿਮਾਣੀਆਂ। ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ। ਮੈਂ ਰੋਵੰਦੀ ਸਭ ਜਗ ਰੁੰਨਾ, ਰੁੰਨਣੇ ਬਣੋ ਪੰਖੇਰੂ। ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ, ਜਿਨ ਹੋ ਪਿਰੋ ਵਿਛੋੜੀ। ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਏ। ਪਈ ਉਡੀਕਾਂ ਵਾਟ ਉਸੇ ਦੀ, ਰਸਤੇ ਪਈ ਤਕਾਨੀ ਹਾਂ। ਉਜੜੀ ਵੇਦਨ ਬਹਿਣ ਨਾ ਦਿੰਦੀ, ਪਾਂਧੀਆਂ ਜਾਏ ਪਛਾਨੀਆਂ। ਉਜੜੀ ਵੇਦਨ ਬਹਿਣ ਨਾ ਦਿੰਦੀ, ਪਾਂਧੀਆਂ ਜਾਏ ਪਛਾਨੀਆਂ। ਕਾਗ ਉਡਾਵਾਂ ਓਸੀਆਂ ਪਾਵਾਂ, ਸਦਕੇ ਹੋ ਜਾਨੀ ਹਾਂ। ਬਿਰਹੋ ਮਾਰ ਵਿਡਾਣੀ ਕੀਤੀ, ਮੱਛੀ ਜਿਉ ਤੜਫਾਨੀ ਹਾਂ। ਯਾਦ ਕਰਾਂ ਮੈਂ ਸਤਿਗੁਰ ਤੈਨੂੰ, ਕੂੰਜ ਜਿਉ ਕੁਰਲਾਨੀ ਹਾਂ। ਇੱਕ ਵਾਰ ਆ ਫੇਰਾ ਪਾਵੋ, ਰੋ ਰੋ ਬਿਨੋ ਉਲਾਨੀਆਂ, ਰੋ ਰੋ ਬਿਨੋ ਉਲਾਨੀ ਹਾਂ। ਆਸੂ ਆਸੂ ਕਰਤਾਰ ਕਰਤਾਰ ਗਾਉਂਦਾ, ਭੈਣ ਨਾਨਕੀ ਦਾ ਕਦੋਂ ਵੀਰ ਆਵੇ।
ਖੜੀ ਕਿਨਾਰੇ ਕੂਕ ਪੁਕਾਰਾਂ, ਸਾਈਂ ਨੂੰ ਪਈ ਵਾਜਾਂ ਮਾਰਾਂ। ਆ ਸਾਈਂ ਮੈਂ ਤਨ ਮਨ ਵਾਰਾਂ, ਅਲ ਵਲੱਲੀ ਝੱਲੀ ਆਂ। ਜੀ ਤਰਸੇ ਉੱਡ ਮਿਲਾਂ ਪਿਆਰੇ, ਜੀ ਤਰਸੇ ਉੱਡ ਮਿਲਾਂ ਪਿਆਰੇ, ਲੋਚਾਂ ਜਾਵਾਂ ਪਾਰ ਕਿਨਾਰੇ। ਜਾਵਾਂ ਮੈਂ ਕਿਸ ਓਟ ਸਹਾਰੇ, ਜਾਵਾਂ ਮੈਂ ਕਿਸ ਓਟ ਸਹਾਰੇ, ਸਿਕਦੀ ਖੜੀ ਦਿਵੱਲੀ ਆਂ। ਆਵੋ ਪ੍ਰੀਤਮ ਦਰਸ ਦਿਖਾਵੋ, ਕਰੋ ਮਿਹਰ ਚਾ ਫੇਰਾ ਪਾਵੋ। ਸਿਕਦੀ ਚਰਨੀ ਆਣ ਲਗਾਵੋ, ਬੋਰੀ ਰੋ ਰੋ ਝੱਲੀ ਹਾਂ, ਬੋਰੀ ਰੋ ਰੋ ਝੱਲੀ ਹਾਂ, ਬੋਰੀ ਰੋ ਰੋ ਝੱਲੀ ਹਾਂ। ਪ੍ਰੀਤਮ ਤੁਮਰੇ ਦਰਸ ਕੀ ਮੁਝੇ ਨੈਣਨ ਬਹੁਤ ਪਿਆਸ, ਕਰ ਕਿਰਪਾ ਮੋਹਿ ਦਰਸ ਦੇਹੋ, ਇਕ ਨਾਨਕ ਕੀ ਅਰਦਾਸ। ਆਸੂ ਆਸੂ ਕਰਤਾਰ ਕਰਤਾਰ ਗਾਉਂਦਾ, ਭੈਣ ਨਾਨਕੀ ਦਾ ਕਦੋਂ ਵੀਰ ਆਵੇ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ। ਵੀਰੇ ਨੂੰ ਆਖ ਸੁਣਾਵੀਂ, ਭੈਣ ਨੂੰ ਦਰਸ ਦਿਖਾਵੀਂ। ਵੀਰੇ ਨੂੰ ਆਖ ਸੁਣਾਵੀਂ, ਭੈਣ ਨੂੰ ਦਰਸ ਦਿਖਾਵੀਂ। ਭੈਣ ਨੂੰ ਦਰਸ ਦਿਖਾਵੀਂ, ਭੈਣ ਨੂੰ ਦਰਸ ਦਿਖਾਵੀਂ। ਵੀਰੇ ਨਾਨਕ ਦੇ ਦੇਸ, ਵੀਰੇ ਨਾਨਕ ਦੇ ਦੇਸ। ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ, ਉੱਡ ਜਾ ਕਾਵਾਂ ਜਾਵੀਂ ਵੇ ਵੀਰੇ ਨਾਨਕ ਦੇ ਦੇਸ।
ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ, ਕਰ ਕਰ ਵੇਖੈ ਨਦਰ ਨਿਹਾਲ। ਨਾਉ ਤੇਰਾ ਨਿਰੰਕਾਰ ਹੈ।